ਲਓ ਜੀ, ਬਾਬਾ ਬਸਾਉਣ ਆਪਾਂ ਆ ਗਏ। ਹਨੇਰਾ ਹੋਇਆ ਉੱਦਾਂ ਦਾ, ਸਾਢੇ ਅੱਠ ਵਜੇ ਦਾ ਟਾਈਮ ਆ। ਨਿਆਣੇ ਨਿਊਣੇ ਹੈ ਨਹੀਂ, ਉੱਦਾਂ ਦਾ ਬੰਦ ਹੋ ਗਿਆ, ਲੰਗਰ ਚੱਲਦਾ। ਇੱਥੇ ਗਈ ਆ ਨਿਆਣੇ, ਆਹ ਟੱਪ ਰਿਹਾ ਇੱਕ ਅੱਧਾ ਹੀ। ਠੀਕ ਆ, ਲਾਈਟਾਂ ਲੂਟਾਂ ਲੱਗੀਆਂ ਆ। ਲੰਗਰ ਤਾਂ ਠੀਕ ਆ। ਇੱਧਰ ਵੀ ਦੇਖਦੇ ਆ, ਆਪਣਾ ਬੰਦਾ ਕੋਈ ਲੰਗਰ ਛਕਣੇ ਵਾਲਾ ਹੈ ਹੀ ਨਹੀਂ। ਦੇਖਦੇ ਆ, ਚਾਚੇ ਨੂੰ ਕਹਿੰਦੇ ਆ ਲੰਗਰ ਲੰਗਰ। ਠੀਕ ਆ, ਉੱਪਰ ਦੇਖੋ ਕਿੰਨਾ ਵਧੀਆ ਲਾਈਟਾਂ ਲੂਟਾਂ ਲੱਗੀਆਂ ਆ ਬਾਬਿਆਂ ਦੀਆਂ, ਰੱਸੀ ਲਾਈ ਓ ਆ। ਲਾਈਟਾਂ ਦੇਖੋ ਕਿੰਨੀਆਂ ਵਧੀਆ ਘੈਂਟ ਲੱਗੀਆਂ ਸਾਨੂੰ। ਮੈਂ ਕਿਹਾ ਚੱਲ ਕੋਈ ਲੰਗਰ ਛਕਣ ਨੂੰ ਨਾਲ ਹੋਵੇ, ਹੈ ਹੀ ਨਹੀਂ। ਚੱਲਦਾ ਹਾਲੇ ਲੰਗਰ। ਦੇਖਦੇ ਆ ਕੌਣ ਕੌਣ ਆ। ਉਹਦਾ ਲੈ ਰਸ਼ ਥੋੜਾ ਹੀ ਆ, ਲੰਗਰ ਬੰਦ ਹੋਣੇ ਵਾਲਾ ਹੀ ਆ। ਠੀਕ ਆ, ਚਾਚੇ ਨੂੰ ਚਾਚੇ ਨੂੰ ਇੱਧਰ ਲੱਗੇ ਆ ਆਹ ਖਿਲਾਉਣੇ ਖਲੂਣੇ। ਠੀਕ ਆ, ਠੀਕ ਆ, ਤੁਹਾਨੂੰ ਉੱਧਰ ਪਤਾ ਹੀ ਆ। ਲਾਈਟਾਂ ਲੂਟਾਂ ਬਹੁਤ ਸੋਹਣੀਆਂ ਲੱਗਦੀਆਂ ਬਾਬਿਆਂ ਦੇ ਲੱਗੀਆਂ। ਠੀਕ ਆ। ਹੋ ਹੋ ਹੋ। ਦੇਖੋ, ਉਹ ਮੈਂ ਕਿਹਾ ਜਿਹੜਾ ਲੰਗਰ ਚੱਲਦਾ ਆ, ਲੰਗਰ ਚੱਲ ਰਿਹਾ ਬਾਬਿਆਂ ਦਾ, ਸਵਾ ਨੌ ਵਜੇ ਤੱਕ ਚੱਲਣਾ। ਕੱਲੇ ਦਾ ਇੱਦਾਂ ਉਹਨਾਂ ਨੂੰ ਜੀਅ ਨਹੀਂ ਕਰਦਾ ਬਾਬਿਆਂ ਦੇ। ਇੱਧਰ ਵੀ ਟਾਟ ਟੂਟ ਇਕੱਠੇ ਕਰਨ ਲੱਗ ਪਏ ਆ ਉੱਦਾਂ। ਠੀਕ ਆ,
ਉਹੀ ਕਹਿੰਦਾ ਮੈਂ ਪਿੱਛੇ ਪਿੱਛੇ ਦਿਨ ਬਾਅਦ ਚ ਬਾਅਦ ਚ ਕਿੱਥੇ ਜਾਣਾ
ਛਕ ਰਹੇ ਆ। ਠੀਕ ਆ, ਲੈ ਕੇ ਆਉਣਾ, ਵਾਪਸ ਆਉਂਦੇ ਆ ਚਾਚੇ ਨੂੰ ਲੈ ਕੇ, ਬਿੱਟੂ ਚਾਚੇ ਨੂੰ। ਠੀਕ ਆ, ਉੱਦਾਂ ਲੰਗਰ ਚੱਲ ਰਿਹਾ ਆ ਬਾਬਿਆਂ ਦਾ। ਇੱਧਰ ਪ੍ਰਸ਼ਾਦਾ ਵਾ ਪੱਕਦਾ ਸਾਰਾ ਹੀ। ਠੀਕ ਆ। ਓ ਹੋ ਹੋ ਹੋ। ਚਾਹ ਵੀ ਇੱਥੇ ਚੌਵੀ ਘੰਟੇ ਚੱਲਦੀ ਆ। ਬਾਕੀ ਦੇਖਦੇ ਆ ਅੰਦਰ ਸੇਵਾ ਸੂਵਾ ਕਰਦੇ ਬੰਦੇ। ਠੀਕ ਆ, ਇੱਧਰ ਵੀ ਸੇਵਾ ਸੂਵਾ ਕਰ ਰਹੇ ਆ ਬੰਦੇ। ਹਨੀ ਵੀ ਹੈ ਸੇਵਾ ਕਰ ਰਿਹਾ।
ਠੀਕ ਆ, ਇੱਧਰ ਚਾਹ ਚੂਹ ਪਕਾ ਰਹੇ ਆ। ਕਿੱਦਾਂ ਬਾਬਾ ਜੀ? ਦੁਬਾਰਾ ਆਉਂਦੇ ਆ ਹੁਣ ਚਾਚੇ ਨੂੰ ਲੈ ਕੇ। ਮੈਂ ਕਿਹਾ ਚੱਲ ਬਲੌਗ ਵੀ ਤਿਆਰ ਕਰ ਲੈਂਦੇ ਆ। ਠੀਕ ਆ, ਇੱਧਰ ਤਾਂ ਨਿਆਣੇ ਹੀ ਆ ਬਸ ਖੇਲਦੇ ਖੂਲਦੇ। ਪੌਣੇ ਨੌ ਵਜੇ ਦਾ ਟਾਈਮ, ਸਾਢੇ ਅੱਠ ਹੋ ਚੱਲੇ ਪੂਰੇ। ਠੀਕ ਆ, ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਲੌਗ ਨੂੰ ਸ਼ੇਅਰ ਕਰਿਓ, ਲਾਈਕ ਕਰਿਓ।